ਆ ਦੇਖੋ ਜੀ ਗੱਡੀ। ਹੈਲੋ, ਆ ਰੋਕੋ ਇਹਨੂੰ।
ਉਹ ਦੇਖੋ, ਗੱਡੀ ਦਿਖਾਓ ਕਿ ਗੱਡੀ ਜਿਹੜੀ ਆ ਭਜਾ ਕੇ ਲੈ ਗਿਆ। ਉਹ ਗੱਡੀ ਭਜਾ ਕੇ ਲੈ ਗਿਆ, ਦਿੱਲੀ ਦਾ ਨੰਬਰ ਆ ਉਹ, ਤੇ ਉਹਦੇ ਉੱਤੇ ਹੁਣ ਸਖਤ ਕਾਰਵਾਈ ਹੋਊਗੀ, ਮੈਨੂੰ ਇੰਨਾ ਯਕੀਨ ਆ ਕਿ ਕਿਉਂਕਿ ਇਹੀ ਗੱਡੀਆਂ ਜਿਹੜੀਆਂ ਇਦਾਂ ਹੁੱਲੜਬਾਜ਼ੀਆਂ ਕਰਦੇ, ਉਹਨਾਂ ਦੇ ਘਰਾਂ 'ਚ ਜਾ ਕੇ ਇਹੀ ਪੁਲਿਸ ਫੜਦੀ ਆ। ਸਰ, ਇਹ ਜਿਵੇਂ ਹੁਣ ਮੁੰਡਾ ਭੱਜ ਗਿਆ ਆ, ਨੰਬਰ ਤੁਸੀਂ ਨੋਟ ਕਰ ਲਿਆ ਇਹਦਾ ਇਹਦਾ ਤਾਂ ਮੈਨੂੰ ਲੱਗਦਾ ਜਿਵੇਂ ਪੁਲਿਸ ਅਫਸਰ ਦੇ ਵੀ ਪੈਰਾਂ ਤੇ ਚੜਾ ਦੇਣ ਲੱਗਾ ਸੀਗਾ ਇਹ।
ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਲੇਡੀ ਕਨਸਟੇਬਲ, ਇੱਕ ਲੇਡੀ ਕਨ ਬਖਸ਼ ਕੌਰ, ਉਹਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਅਮਨਦੀਪ ਸੀ, ਉਹਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਸਗੋਂ ਖਲੋ ਜਾਂਦਾ ਵਧੀਆ ਸੀ, ਭੱਜ ਕੇ ਹੁਣ ਆਪਣੀ ਨੀਂਦ ਹਰਾਮ ਕੀਤੀ ਇਸ ਬੰਦੇ ਨੇ। ਅਸੀਂ ਹੋ ਸਕਦਾ ਜੇ ਇਹਨੂੰ ਕੋਈ ਬੜੀ ਐਮਰਜੈਂਸੀ ਸੀਗੀ, ਹੋ ਸਕਦਾ ਆਪਾਂ ਐਕਸਕਿਊਜ਼ ਵੀ ਕਰ ਦਿੰਦੇ। ਹੁਣ ਆਪਾਂ ਐਕਸਕਿਊਜ਼ ਨਹੀਂ ਕਰਦੇ। ਕਿੱਧਰ ਭੱਜੂਗਾ? ਨੰਬਰ ਇਹਦਾ ਨੋਟ ਕਰ ਲਿਆ ਸੀ, ਕਢਵਾ ਲਾਂਗੇ ਨੰਬਰ। ਗੱਡੀ ਦਿੱਲੀ ਦੀ ਹੈ।
ਹੋ ਸਕਦਾ ਵੀ ਉਦੋਂ ਕਾਗਜ਼ ਨਾ ਤਾਂ ਕਰਕੇ ਡਰਦੇ ਨੇ ਭਜਾ ਲਿਆ, ਪਰ ਚਲੋ ਹੋਰ ਰੀਜ਼ਨ ਵੀ ਹੋ ਸਕਦਾ। ਹੁਣ ਭਜਾ ਕੇ ਤਾਂ ਜ਼ਿਆਦਾ ਗਲਤੀ ਕਰ ਲਈ।
ਬਿਲਕੁਲ ਬਿਲਕੁਲ, ਜ਼ਿਆਦਾ ਗਲਤੀ ਕੀਤੀ। ਇਹਨੂੰ ਦੱਸਣਾ ਚਾਹੀਦਾ ਸੀ ਕਿ ਮੈਨੂੰ ਕੋਈ ਐਮਰਜੈਂਸੀ ਹੈ। ਐਮਰਜੈਂਸੀ, ਅਸੀਂ ਆਪਣੀ ਗੱਡੀ ਭੇਜ ਦਿੰਦੇ ਨਾਲ, ਅਸੀਂ ਇਹਦੀ ਹੈਲਪ ਕਰਦੇ ਹਾਂ, ਪਰ ਇਹ ਥੋੜੀ ਕਿ ਤੁਸੀਂ ਚੌਂਕ ਦੀ ਜਿਹੜੀ ਆ ਰੈੱਡ ਲਾਈਟ ਜੰਪ ਆ, ਉਹਨੂੰ ਕ੍ਰਾਸ ਕਰਕੇ ਜਾਓ।
रुको जरा, सबर करो।
ਇਹ ਉਹੀ ਗੱਡੀ ਹੈ ਜਦੋਂ ਅਸੀਂ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਸਦਰ ਥਾਣਾ ਦੇ ਵਿੱਚ ਚੌਂਕ ਦੇ ਵਿੱਚ ਨਾਕਾ ਲਾਇਆ ਸੀਗਾ। ਇਹ ਗੱਡੀ ਨੂੰ ਕਾਲੀਆਂ ਜਾਲੀਆਂ ਲੱਗੀਆਂ ਸੀ ਤੇ ਰੋਕਣ ਦੇ ਬਾਵਜੂਦ ਵੀ ਰੈੱਡ ਲਾਈਟ ਜੰਪ ਕਰਕੇ ਇਹ ਭਜਾ ਕੇ ਲੈ ਗਏ ਸੀਗੇ। ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਗੱਡੀ ਸੀਗੀ ਸਬਜ਼ੀ ਮੰਡੀ ਹੁਸ਼ਿਆਰਪੁਰ ਦੇ ਵਿੱਚ ਖੜੀ ਹੈ, ਜਿਹਨੂੰ ਆ ਕੇ ਅਸੀਂ ਆਪਣੀ ਟੀਮ ਦੇ ਨਾਲ ਥੋਰੋਲੀ ਚੈੱਕ ਕਰ ਰਹੇ ਹਾਂ ਤੇ ਅਗਾਂਹ ਵਾਸਤੇ ਵੀ ਮੈਸੇਜ ਬਣ ਜਾਊਗਾ ਕਿ ਜਦੋਂ ਪੁਲਿਸ ਨੇ ਉਹ ਗੱਡੀ ਨੂੰ ਹੱਥ ਮਾਰਿਆ ਤੇ ਗੱਡੀ ਰੋਕਣੀ ਹੈ ਜਾਂ ਗੱਡੀ ਭਜਾ ਕੇ ਲੈ ਜਾਣੀ ਹੈ। ਲਿਆਓ ਜੀ ਕਾਗਜ਼, ਲਿਆਓ ਗੱਡੀ ਦੇ ਆਰਸੀ ਲਿਆਓ।
और अभी तो रुको, क्लाइमैक्स अभी बाकी।
ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਸੀ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਸਦਰ ਟਾਊਨ ਚੌਂਕ ਦੇ ਵਿੱਚ। ਅੱਗੋਂ ਰੈੱਡ ਲਾਈਟ ਜੰਪ ਹੋਈ, ਸਾਰੀਆਂ ਗੱਡੀਆਂ ਰੁਕੀਆਂ ਸੀ, ਪਰ ਇਹ ਜਿਹੜੀ ਗੱਡੀ ਹੈ ਇਹ ਬਹੁਤ ਤੇਜ਼ ਆਈ, ਜਿਹਦਾ number P B zero D L three C B Z ਤੇਈ ਅਠਾਈ, ਬੜੇ ਜ਼ੋਰ ਨਾਲ ਆਈ ਤੇ ਗੱਡੀ ਜਿਹੜੀ ਸੀ ਰੈੱਡ ਲਾਈਟ ਜੰਪ ਤੇ ਭਜਾ ਕੇ ਲੈ ਗਈ। ਅਸੀਂ ਇਹਨੂੰ ਵਾਰਨਿੰਗ ਵੀ ਦਿੱਤੀ ਵੀ ਕਾਕਾ ਜਿੱਥੇ ਵੀ ਹੈਗਾ ਆਪੇ ਹੀ ਆ ਜਾ। ਅੱਜ ਜਿਹੜੀ ਸੀਗੀ ਸਾਡੇ ਜਿਹੜੇ ਸੂਤਰ ਸੀ, ਉਹਦੇ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਗੱਡੀ ਜਿਹੜੀ ਹੈ ਖੜੀ ਇਸ ਟਾਈਮ ਤੇ ਸਬਜ਼ੀ ਮੰਡੀ ਹੁਸ਼ਿਆਰਪੁਰ ਦੇ ਵਿੱਚ। ਉਹ ਗੱਡੀ ਆਪਾਂ ਫੜ ਲਈ ਹੈ, ਜਿਹੜੀ ਮੌਕੇ ਤੇ ਚੈੱਕ ਕੀਤੀ ਹੈ, ਉਹਦੇ ਵਿੱਚੋਂ ਭਾਵੇਂ ਸਾਨੂੰ ਇਤਰਾਜ਼ਯੋਗ ਕੋਈ ਵਸਤੂ ਨਹੀਂ ਮਿਲੀ, ਪਰ ਇਹ ਨਹੀਂ ਮਤਲਬ ਕਿ ਅਸੀਂ ਪੁਲਿਸ ਨਾਕੇ ਤੇ ਗੱਡੀ ਨੂੰ ਹੱਥ ਮਾਰੇ ਤੇ ਕੋਈ ਡਰਾਈਵਰ ਵਿਅਕਤੀ ਜਿਹੜਾ ਉਹਨੂੰ ਭਜਾ ਕੇ ਲੈ ਜੇ। ਇਹ ਭੱਜ ਕੇ ਜਾਣਾ ਬਹੁਤ ਔਖਾ ਹੈ। ਪਲੀਜ਼ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਕੋਈ ਪੁਲਿਸ ਤੁਹਾਨੂੰ ਹੱਥ ਮਾਰਦੀ ਹੈ, ਰੁਕੋ, ਰੁਕ ਕੇ ਪੁਲਿਸ ਦੀ ਗੱਲ ਸੁਣ ਕੇ ਕਾਗਜ਼ ਚੈੱਕ ਕਰਾ ਕੇ ਜਾਓ। ਤੁਹਾਡੇ ਕੋਲ ਕੋਈ ਬੜੀ ਐਮਰਜੈਂਸੀ ਹੈ, ਬੜਾ ਤੁਸੀਂ ਜਲਦੀ ਜਾਣਾ ਹੈ, ਪੁਲਿਸ ਨੂੰ ਰੋਕ ਕੇ ਦੱਸੋ ਕਿ ਬੜੀ ਐਮਰਜੈਂਸੀ ਸੀ, ਅਸੀਂ ਸਰ ਇਸ ਕਰਕੇ ਰੁਕੇ ਨਹੀਂ। ਤੇ ਪਲੀਜ਼ ਕੋਈ ਅੱਗੇ ਤੋਂ ਇਹ ਜਿਹੜੀ ਗੱਡੀ ਹੈ ਇਹ ਹੁਣ ਮੈਂ ਬੰਦ ਕਰ ਰਿਹਾ। ਕਾਗਜ਼ ਪੱਤਰ ਦਿਖਾਉਣਗੇ, ਫਿਰ ਦੇਖਦੇ ਹਾਂ ਵੀ ਗੱਡੀ ਤੇ ਅਗਲੀ ਕੀ ਕਾਰਵਾਈ ਕਰਨੀ ਹੈ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਹੈ, ਹੰਬਲ ਰਿਕੁਐਸਟ ਹੈ ਕਿ ਬਿਲਕੁਲ ਰੈੱਡ ਲਾਈਟ ਜਿਹੜੀ ਹੈ ਜੰਪ ਨਾ ਕਰੋ। Hoshiarpur Police ਨੂੰ ਕੋਆਪਰੇਟ ਕਰੋ। ਕੋਈ ਵੀ ਵਿਅਕਤੀ ਇਸ ਤਰ੍ਹਾਂ ਕਰਕੇ ਪੁਲਿਸ ਦੀ ਜਿਹੜੀ ਗ੍ਰਿਫਤ ਹੈ ਉਹ ਤੋਂ ਬਚ ਨਹੀਂ ਸਕਦਾ।